ਪੋਲਟਰੀ ਫਾਰਮਿੰਗ ਦੇ ਕਿੱਤੇ ਵਿੱਚ ਤੁਸੀਂ ਕਿਹੜੇ-ਕਿਹੜੇ ਤਰੀਕਿਆਂ ਨਾਲ ਜਿਹੜੀ ਕਮਾਈ ਇਹ ਤੋਂ ਕਰ ਸਕਦੇ ਹੋਗੇ, ਕਿਹੜੇ-ਕਿਹੜੇ ਤਰੀਕੇ ਨੇ ਜਿਹੜੇ ਤੁਸੀਂ ਅਪਣਾ ਕੇ ਪੋਲਟਰੀ ਫਾਰਮਿੰਗ ਤੋਂ ਚੰਗੀ ਕਮਾਈ ਕਰ ਸਕਦੇ ਹੋ, ਇਸ ਵਿਸ਼ੇ ਤੇ ਅੱਜ ਦੀ ਆਪਣੀ ਪੂਰੀ ਵੀਡੀਓ ਰਹੂਗੀ। ਦੋਸਤੋ, ਆਪਾਂ ਪੂਰੇ ਤਰੀਕੇ ਨਾਲ ਸਮਝਾਵਾਂਗੇ, ਜਿਹੜੇ ਤੁਹਾਨੂੰ ਬਿਲਕੁਲ ਨਹੀਂ ਪਤਾ ਹੋਣੇ ਆਪਾਂ ਉਹ ਜਿਹੜੇ ਟੌਪਿਕ, ਜਿਹੜੇ ਤਰੀਕੇ ਤੁਹਾਨੂੰ ਉਹ ਦੱਸਾਂਗੇ ਕਿ ਕਿਹੜੇ ਤਰੀਕੇ ਨਾਲ ਤੁਸੀਂ ਪੋਲਟਰੀ ਫਾਰਮਿੰਗ ਤੋਂ ਆਂਡਾ ਵੇਚ ਕੇ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਮਾਈ ਹੁੰਦੀ ਆ, ਹੋਰ ਕਿਹੜੇ-ਕਿਹੜੇ ਤਰੀਕੇ ਨੇ ਜਿਨ੍ਹਾਂ ਤੋਂ ਤੁਸੀਂ ਕਮਾਈ ਕਰ ਸਕਦੇ ਹੋ। ਸੋ ਵੀਡੀਓ ਨਾਲ ਅੰਤ ਤੱਕ ਜਰੂਰ ਬਣੇ ਰਹੋ, ਲਾਸਟ ਤੱਕ ਬਹੁਤ ਵਧੀਆ ਤੁਹਾਨੂੰ ਮੈਂ ਤਰੀਕੇ ਦੱਸੂੰਗਾ ਕਿ ਕਿਹੜੇ-ਕਿਹੜੇ ਤਰੀਕਿਆਂ ਨਾਲ ਕਮਾਈ ਕਰ ਸਕਦੇ ਹੋ। ਸੋ ਸਾਰੇ ਵੀਰ ਕੰਮ ਸਟਾਰਟ ਤਾਂ ਕਰ ਲੈਂਦੇ ਨੇ, ਕੰਮ ਨੂੰ ਸਟਾਰਟ ਕਰਨਾ ਸੌਖਾ ਹੁੰਦਾ, ਪਰ ਉਹ ਕੰਮ ਨੂੰ ਅੱਗੇ ਵਧਾਉਣਾ, ਉਹਦੀ ਮਾਰਕੀਟਿੰਗ ਕਰਨੀ ਤੇ ਉਸ ਨੂੰ ਪ੍ਰੋਫਿਟ ਵੱਲ ਲੈ ਕੇ ਜਾਣਾ ਕਾਫੀ ਜ਼ਿਆਦਾ ਮੁਸ਼ਕਿਲ ਹੁੰਦਾ ਗਾ। ਖਾਸ ਕਰਕੇ ਜਦੋਂ ਆਪਾਂ ਦੇਸੀ ਪੋਲਟਰੀ ਫਾਰਮਿੰਗ ਦੀ ਗੱਲ ਕਰਦੇ ਹਾਂ ਤਾਂ ਇਹਦੀ ਕੋਈ ਸਥਾਈ ਜਿਹੜੀ ਮਾਰਕੀਟਿੰਗ ਨਹੀਂ ਹੈਗੀ ਕਿ ਆਪਾਂ ਉੱਥੇ ਜਾ ਕੇ ਇਹਦਾ ਅੰਡਾ ਸੇਲ ਕਰ ਸਕਦੇ ਹਾਂ ਜਾਂ ਫਿਰ ਜਿਹੜਾ ਇਹਦਾ ਆਪਾਂ ਮੀਟ ਦੇ ਪਰਪਜ਼ ਲਈ ਕੰਮ ਕਰ ਸਕਦੇ ਹਾਂ, ਉਹ ਆਪਾਂ ਮੀਟ ਕਿੱਥੇ ਸੇਲ ਕਰ ਸਕਦੇ ਹਾਂ। ਉਹ ਸਥਾਈ ਤੌਰ ਤੇ ਇਹਦੀ ਕੋਈ ਮਾਰਕੀਟਿੰਗ ਨਹੀਂ ਹੈਗੀ। ਸੋ ਆਪਾਂ ਨੂੰ ਖੁਦ ਨੂੰ ਜਿਹੜੀ ਮਾਰਕੀਟ ਬਣਾਉਣੀ ਪੈਂਦੀ ਹੈਗੀ। ਸੋ ਅੱਜ ਆਪਾਂ ਉਸੇ ਵਿਸ਼ੇ ਤੇ ਜਿਹੜੇ ਤੁਹਾਡੇ ਨਾਲ ਦੋ ਤਿੰਨ ਟੌਪਿਕ ਸਾਂਝੇ ਕਰਾਂਗੇ ਕਿ ਕਿਸ-ਕਿਸ ਤਰੀਕੇ ਰਾਹੀਂ ਤੁਸੀਂ ਕਿ ਕਿਹੜੇ-ਕਿਹੜੇ ਤਰੀਕੇ ਨਾਲ ਤੁਸੀਂ ਜਿਹੜੀ ਕਮਾਈ ਕਰ ਸਕਦੇ ਹੋ। ਦੋਸਤੋ, ਆਪਾਂ ਸਭ ਤੋਂ ਪਹਿਲਾਂ ਮੰਨ ਲਓ ਮਾਰਚ ਜਾਂ ਅਪ੍ਰੈਲ ਦੇ ਮਹੀਨੇ ਬੱਚਾ ਪਾ ਲਿਆ। ਸੋ ਸਭ ਤੋਂ ਪਹਿਲਾਂ ਜਿਹੜੀ ਆਪਣੀ ਕਾਮਨ ਆਪਣੀ ਨੌਲੇਜ 'ਚ ਗੱਲ ਹੁੰਦੀ ਆ, ਉਹ ਇਹ ਹੁੰਦੀ ਆ ਕਿ ਜਦੋਂ ਆਪਾਂ ਮਾਰਚ ਅਪ੍ਰੈਲ 'ਚ ਬੱਚਾ ਪਾ ਲਿਆ, ਉਹ ਤਕਰੀਬਨ 5 ਤੋਂ ਲੈ ਕੇ 5.5 ਮਹੀਨਿਆਂ ਤੱਕ ਜਿਹੜੀ ਮੁਰਗੀ ਉਹ ਆਂਡੇ ਤੇ ਆ ਜੂਗੀ। ਸੋ ਆਪਾਂ ਉਹਦਾ ਅੰਡਾ ਸੇਲ ਕਰ ਸਕਦੇ ਆ। ਸਭ ਤੋਂ ਪਹਿਲਾਂ ਤਾਂ ਇਹ ਸਭ ਨੂੰ ਹੀ ਪਤਾ ਗਾ ਲਗਭਗ ਕਿ ਇਹ ਤਰੀਕਾ ਗਾ। ਹੁਣ ਤੁਹਾਨੂੰ ਦੂਸਰੇ ਤਰੀਕੇ ਜਿਹੜੇ ਦੱਸਣ ਜਾ ਰਿਹਾ ਮੈਂ। ਜਦੋਂ ਤੁਸੀਂ ਮਾਰਚ ਜਾਂ ਅਪ੍ਰੈਲ 'ਚ ਬੱਚਾ ਪਾ ਲਿਆ ਦੋਸਤੋ, ਆਂਡਿਆਂ ਦੇ ਨਾਲ ਨਾਲ ਤੁਸੀਂ ਅੱਗੇ ਜਾ ਕੇ ਤਕਰੀਬਨ ਜਦੋਂ 4 ਤੋਂ ਲੈ ਕੇ 5 ਮਹੀਨਿਆਂ ਦੀ ਮੁਰਗੀ ਹੋ ਗਈ, ਚੜ੍ਹਦੇ ਸਿਆਲ 'ਚ, ਸਰਦੀਆਂ ਦੇ ਸਟਾਰਟਿੰਗ 'ਚ ਜਿਹੜਾ ਮੁਰਗੀ ਦਾ ਰੇਟ ਆ ਉਹ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਗਾ, ਕਿਉਂਕਿ ਲੋਕ ਉਦੋਂ ਹੀ ਜਿਹੜਾ ਮੁਰਗੀਆਂ ਪਾਲਣਾ ਕਈ ਸਟਾਰਟ ਕਰਦੇ ਨੇ, ਕੋਈ 10 ਰੱਖਦਾ, ਕੋਈ 20 ਰੱਖਦਾ ਘਰੇ, ਜਾਂ ਫਿਰ ਕੋਈ ਵੱਡੇ ਫਾਰਮ ਲਈ ਮੁਰਗੀਆਂ ਵੀ ਲੈਂਦਾ ਗਾ। ਸੋ ਉਦੋਂ ਜਿਹੜੀ ਮੁਰਗੀਆਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈਗੀ। ਜਿਹੜੇ ਤੁਸੀਂ ਅਪ੍ਰੈਲ ਦੇ ਮਹੀਨੇ ਬੱਚੇ ਪਾ ਲਏ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ 'ਚ ਹੌਲੀ ਹੌਲੀ ਅੱਗੇ ਜਾ ਕੇ ਹੌਲੀ ਹੌਲੀ ਠੰਡ ਹੋਣ ਲੱਗ ਜਾਂਦੀ ਆ। ਸੋ ਤੁਸੀਂ 4 ਤੋਂ ਲੈ ਕੇ 5 ਮਹੀਨਿਆਂ ਦੀ ਜਿਹੜੀ ਮੁਰਗੀ ਆ, ਉਹ ਤਕਰੀਬਨ 500 ਰੁਪਏ ਤੋਂ ਲੈ ਕੇ 550 ਰੁਪਏ ਤੱਕ ਜਿਹੜੀ ਸੇਲ ਕਰ ਸਕਦੇ ਹੋ।
ਜੇਕਰ ਤੁਸੀਂ ਚੂਚਾ ਲੇਟ ਪਾਇਆ, ਉਹ ਤੁਸੀਂ ਮਹੀਨਾ 20 ਦਿਨ ਜਿਹੜੀ ਉਹ ਮੁਰਗੀ ਲੇਟ ਸੇਲ ਕਰ ਸਕਦੇ ਹੋਗੇ। ਉਦੋਂ ਜਿਹੜੀ ਮੁਰਗੀ ਆਪਣੀ ਸੇਲ ਹੋਣੀ ਆ ਜਾਂ ਮੁਰਗਾ ਸੇਲ ਹੋਣਾ, ਉਹ ਬਹੁਤ ਵਧੀਆ ਰੇਟ ਤੇ ਸੇਲ ਹੁੰਦਾ ਗਾ, ਕਿਉਂਕਿ ਉਦੋਂ ਜਿਹੜੇ ਕੋਈ ਘਰੇ ਜਿਹੜੇ ਵੀਰ ਆਂਡੇ ਲੈਣ ਲਈ ਮੁਰਗੀਆਂ ਰੱਖਦੇ ਨੇ 10, 20, 30, ਉਹ ਜ਼ਿਆਦਾਤਰ ਸਰਦੀਆਂ ਤੋਂ ਸਟਾਰਟਿੰਗ ਕਰਦੇ ਨੇਗੇ। ਕਈ ਵੀਰ ਬੱਚਾ ਰੱਖ ਕੇ ਪਾਲਣਾ ਥੋੜ੍ਹਾ ਜਿਹਾ ਔਖਾ ਸਮਝਦੇ ਨੇ, ਸੋ ਉਹ ਚਾਹੁੰਦੇ ਨੇ ਕਿ ਸਾਨੂੰ ਪਲੀਆਂ ਪਲਾਈਆਂ ਜਿਹੜੀਆਂ ਮੁਰਗੀਆਂ ਮਿਲ ਜਾਣ। ਉਦੋਂ ਪਲੀ ਹੋਈ ਮੁਰਗੀ ਦਾ ਰੇਟ ਕਾਫੀ ਜ਼ਿਆਦਾ ਹੁੰਦਾ ਗਾ। ਸਾਰੇ ਪਾਸੇ ਡਿਮਾਂਡ ਜਿਹੜੀ ਪਲੀ ਹੋਈ ਮੁਰਗੀ ਦੀ ਉਦੋਂ ਹੁੰਦੀ ਆ। ਮਤਲਬ ਕਿ ਪਲੀ ਹੋਈ ਮੁਰਗੀ ਕਹਿਣ ਤੋਂ ਭਾਵ 4 ਤੋਂ ਲੈ ਕੇ 5 ਮਹੀਨਿਆਂ ਦੀ, ਉਦੋਂ ਮੁਰਗੀ ਆਂਡੇ ਤੇ ਆਉਣ ਲਈ ਰੈਡੀ ਹੁੰਦੀ ਹੈਗੀ। ਸੋ ਉਦੋਂ ਮੁਰਗੀ ਦਾ ਰੇਟ ਬਹੁਤ ਜ਼ਿਆਦਾ ਹੁੰਦਾ। ਉਦੋਂ ਆਪਾਂ ਜਿਹੜੀਆਂ ਮੁਰਗੀਆਂ ਜਾਂ ਮੁਰਗੇ ਸੇਲ ਕਰਕੇ ਇਹ ਤੋਂ ਆਪਾਂ ਪ੍ਰੋਫਿਟ ਲੈ ਸਕਦੇ ਹਾਂ, ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪ੍ਰੋਫਿਟ ਲੈ ਸਕਦੇ ਹਾਂ। ਜੇਕਰ ਤੁਹਾਡੀਆਂ ਮੰਨ ਲਓ 100 ਮੁਰਗੀ ਪਾਈ ਹੋਈ ਆ, ਇੱਕ ਮੁਰਗੀ ਨੂੰ ਮੰਨ ਲਓ ਪਾਲਣ ਤੇ ਤਕਰੀਬਨ 200 ਤੋਂ ਲੈ ਕੇ 250 ਰੁਪਏ ਤੱਕ ਖਰਚਾ ਆਉਂਦਾ ਗਾ। ਸਾਰਾ ਖਰਚਾ ਜੇਕਰ ਆਪਾਂ ਲਗਾ ਲਈਏ, ਫੀਡ ਮੈਨੇਜਮੈਂਟ ਉਹਦੀ ਤੇ ਉਹਦਾ ਵੈਕਸੀਨੇਸ਼ਨ ਵਗੈਰਾ, ਤਾਂ ਸਮਝ ਲਓ ਵੀ 250 ਰੁਪਏ ਤੱਕ ਜਿਹੜੀ ਇੱਕ ਮੁਰਗੀ ਰੈਡੀ ਹੁੰਦੀ ਹੈਗੀ। ਜਦੋਂ 250 ਰੁਪਏ 'ਚ ਮੁਰਗੀ ਇੱਕ ਰੈਡੀ ਹੋ ਕੇ ਆਪਣੀ 500, 550 ਰੁਪਏ ਤੱਕ ਜਿਹੜੀ ਮੁਰਗੀ ਸੇਲ ਹੋਊਗੀ, ਤਾਂ ਉਦੋਂ ਬਹੁਤ ਜ਼ਿਆਦਾ ਆਪਾਂ ਨੂੰ ਵਧੀਆ ਪ੍ਰੋਫਿਟ ਹੋਊਗਾ ਉਹ 'ਚੋਂ। ਆਪਣੀ ਵਧੀਆ ਜਿਹੜਾ ਇੱਕ ਤਾਂ ਮਾਰਕੀਟ ਬਣ ਗਈ, ਦੂਸਰਾ ਆਪਣੇ ਵਧੀਆ ਰੇਟ ਤੇ ਜਿਹੜੀ ਉਹ ਮੁਰਗੀ ਸੇਲ ਹੋਊਗੀ। ਸੋ ਇੱਕ ਤਰੀਕਾ ਇਹ ਆ ਜਿਹੜਾ ਆਪਾਂ ਅਪਣਾ ਸਕਦੇ ਆਂਗੇ। ਇਹ ਬਹੁਤ ਹੀ ਲਾਹੇਵੰਦ ਤਰੀਕਾ ਗਾ, ਕਿਉਂਕਿ ਹਰ ਇੱਕ ਜਦੋਂ ਕੋਈ ਵੀ ਵੀਰ ਬਿਜ਼ਨਸ ਕਰਦਾ ਗਾ, ਉਦੋਂ ਇਹਨੂੰ ਇਹੀ ਹੁੰਦਾ ਗਾ ਕਿ ਆਪਾਂ ਉਸ ਬਿਜ਼ਨਸ 'ਚ ਸਫਲ ਹੋਣਾ ਗਾ ਤੇ ਚੰਗਾ ਪ੍ਰੋਫਿਟ ਲੈਣਾ ਗਾ। ਸੋ ਆਂਡੇ ਦੇ ਨਾਲ ਨਾਲ ਤੁਸੀਂ ਮੁਰਗੀ ਵੀ ਸੇਲ ਕਰ ਸਕਦੇ ਹੋ। ਜਿਹੜੇ ਚੜ੍ਹਦੇ ਸਿਆਲ ਸਰਦੀਆਂ ਦੇ ਸਟਾਰਟਿੰਗ ਦੀ ਗੱਲ ਕਰੀਏ, ਜਿਹੜਾ ਮੁਰਗੇ ਦਾ ਰੇਟ ਆ ਤਕਰੀਬਨ 1000 ਰੁਪਏ ਤੱਕ ਹੁੰਦਾ ਗਾ, 2-2.5 ਕਿਲੋ ਦਾ ਮੁਰਗਾ। ਠੀਕ ਹੈ ਜੀ। ਉਦੋਂ ਬਾਅਦ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੂਜੇ ਨੰਬਰ ਤੇ, ਜਦੋਂ ਦੀਵਾਲੀ ਹੁੰਦੀ ਆ, ਅਕਤੂਬਰ ਜਾਂ ਨਵੰਬਰ ਦੇ ਮਹੀਨੇ ਲਗਭਗ ਦੀਵਾਲੀ ਹੁੰਦੀ ਆ, ਕਿਸੇ ਸਾਲ ਅਕਤੂਬਰ, ਕਿਸੇ ਸਾਲ ਨਵੰਬਰ। ਉਦੋਂ ਜਾਨਵਰ ਆਪਾਂ ਨੇ ਰੋਕ ਕੇ ਰੱਖਣਾ ਦੀਵਾਲੀ ਵੇਲੇ। ਜਿਹੜਾ ਬੱਚਾ ਹੁਣ ਪਾਇਆ ਹੋਇਆ ਗਾ, ਉਹ ਦੀਵਾਲੀ ਵੇਲੇ ਪੂਰਾ ਤਿਆਰ ਹੋ ਜਾਊਗਾ। ਖਾਸ ਕਰਕੇ ਮੁਰਗੇ ਉਦੋਂ ਬਹੁਤ ਵਧੀਆ ਰੇਟ ਤੇ ਜਿਹੜੇ ਸੇਲ ਹੁੰਦੇ ਨੇਗੇ। ਜਦੋਂ ਵੀ ਤਿਉਹਾਰ ਆਊ, ਦੀਵਾਲੀ, ਲੋਹੜੀ, ਕੋਈ ਹੋਲੀ, ਕੋਈ ਵੀ ਤਿਉਹਾਰ ਆਉਂਦਾ ਗਾ, ਉਦੋਂ ਇਹ ਜਾਨਵਰਾਂ ਦਾ ਰੇਟ ਜਿਹੜਾ ਬਹੁਤ ਜ਼ਿਆਦਾ ਹਾਈ ਹੁੰਦਾ ਗਾ, ਕਿਉਂਕਿ ਕਈ ਦੀਵਾਲੀ ਤੇ ਖਾਣ ਦੇ ਸ਼ੌਕੀਨ ਹੁੰਦੇ ਨੇ ਜਾਂ, ਠੀਕ ਹੈ ਜੀ, ਉਦੋਂ ਉਹ ਬਹੁਤ ਵਧੀਆ ਰੇਟ ਤੇ ਇਹਨਾਂ ਨੂੰ ਲੈ ਜਾਂਦੇ ਨੇਗੇ। ਤੁਸੀਂ ਦੀਵਾਲੀ ਵੇਲੇ ਤੱਕ ਜਿਹੜਾ ਮਾਲ ਆਪਣਾ ਰੋਕ ਕੇ ਰੱਖਣਾ ਗਾ, ਕਹਿਣ ਤੋਂ ਭਾਵ ਮੁਰਗੇ ਪਹਿਲਾਂ ਨਹੀਂ ਸੇਲ ਕਰਨੇ, ਦੀਵਾਲੀ ਤੇ ਬਹੁਤ ਵਧੀਆ ਰੇਟ ਮਿਲਦਾ ਗਾ। ਸੋ ਇੱਕ ਇਹ ਵੀ ਬਹੁਤ ਚੰਗਾ ਜਿਹੜਾ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਬਾਕੀ ਜਦੋਂ ਤੁਸੀਂ ਟਾਈਮ ਟੂ ਟਾਈਮ, ਮਤਲਬ ਕਿ ਬੱਚਾ ਪਾ ਲਿਆ ਤੁਸੀਂ ਅਪ੍ਰੈਲ 'ਚ, ਮਈ, ਜੂਨ, 2 ਮਹੀਨਿਆਂ ਦਾ ਵੀ ਬੱਚਾ, ਕੋਈ 2.5 ਮਹੀਨਿਆਂ ਦਾ ਬੱਚਾ ਲੈਣਾ ਚਾਹੁੰਦਾ ਹੁੰਦਾ, ਤੁਸੀਂ ਜਿਸ ਹਿਸਾਬ ਨਾਲ ਉਹਦੀ ਫੀਡ ਦੀ ਕੋਸਟ ਆ, ਜਿਸ ਹਿਸਾਬ ਨਾਲ ਉਸਨੇ ਫੀਡ ਖਾਧੀ ਆ, ਉਸ ਹਿਸਾਬ ਨਾਲ ਤੁਸੀਂ ਕੋਸਟ ਐਡ ਕਰਕੇ ਉਹਦਾ ਰੇਟ ਟਾਈਮ ਟੂ ਟਾਈਮ ਵਧਾਉਂਦੇ ਜਾਣਾ ਗਾ, ਤੁਸੀਂ ਉਹਨੂੰ ਸੇਲ ਕਰਦੇ ਜਾਓ।
ਜੇਕਰ ਤੁਸੀਂ ਪਹਿਲੇ ਵਾਰ 500 ਬੱਚਾ ਰੱਖਿਆ ਗਾ, ਤਾਂ ਤੁਸੀਂ 200-250 ਜਿਹੜਾ ਮੁਰਗੀ ਪਾਲ ਕੇ, ਮੁਰਗੀਆਂ ਵੱਡੀਆਂ ਕਰਕੇ ਉਹ ਵੇਚ ਸਕਦੇ ਹੋਗੇ। ਜਦੋਂ ਤੁਸੀਂ ਉਹ ਵੇਚਤੇ, ਤੁਹਾਡਾ ਜਿਹੜਾ ਖਰਚਾ ਉਹ ਲਗਭਗ ਪੂਰਾ ਹੋ ਜਾਊਗਾ ਪਿਛਲਾ ਉਹਨਾਂ ਨੂੰ ਪਾਲਣ ਤੇ। ਠੀਕ ਹੈ ਜੀ, ਲਗਭਗ ਇੱਕ ਮੁਰਗੀ 200 ਤੋਂ 250 ਰੁਪਏ ਤੱਕ ਵਧੀਆ ਰੈਡੀ ਹੋ ਜਾਂਦੀ ਹੈਗੀ। ਤੇ ਇਹ ਸਾਰੇ ਜਾਨਵਰ ਜਿਹੜੇ ਆਪਾਂ ਵੇਚੇ ਤੋਂ ਜਿਹੜਾ ਬਿਨਾਂ ਆਪਣੇ ਕੋਲ ਰਹਿ ਗਏ, ਉਹ ਆਪਾਂ ਜਾਨਵਰਾਂ ਦਾ, ਮੁਰਗੀਆਂ ਦਾ ਉਹ ਆਂਡਾ ਜਿਹੜਾ ਸੇਲ ਕਰਕੇ ਉਹਨਾਂ ਤੋਂ ਆਪਾਂ ਚੰਗਾ ਮੁਨਾਫਾ ਲੈ ਸਕਦੇ ਹੈਗੇ। ਸਰਦੀਆਂ 'ਚ ਜਿਹੜਾ ਆਂਡੇ ਦਾ ਰੇਟ 15 ਤੋਂ 20 ਰੁਪਏ ਤੱਕ ਹੁੰਦਾ ਗਾ। ਸੋ ਕਈ ਵੀਰ ਕਹਿੰਦੇ ਨੇ ਕਿ ਆਂਡੇ ਦਾ ਰੇਟ ਨਹੀਂ ਮਿਲਦਾ। ਸੋ ਦੋਸਤੋ, ਆਪਾਂ ਨੂੰ ਜਿਹੜੀ ਆਂਡੇ ਦੀ ਮਾਰਕੀਟ ਖੁਦ ਨੂੰ ਬਣਾਉਣੀ ਪਊਗੀ, ਆਪਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ ਕਿ ਫਾਰਮੀ ਆਂਡੇ ਤੇ ਦੇਸੀ ਆਂਡੇ 'ਚ ਕੀ ਫਰਕ ਨੇ, ਕੀ ਇਹਨਾਂ ਨੂੰ ਫਾਇਦਾ ਹੁੰਦਾ ਜੇ ਤੁਸੀਂ ਦੇਸੀ ਅੰਡਾ ਖਾਓਗੇ। ਸੋ ਇਹ ਆਪਾਂ ਨੂੰ ਐਫਰਟਸ ਖੁਦ ਨੂੰ ਕਰਨੇ ਪੈਣਗੇ। ਸੋ ਇੱਦਾਂ ਤੁਸੀਂ ਆਪਣੀ ਮਾਰਕੀਟ ਖੁਦ ਨੂੰ ਤਿਆਰ ਕਰਨੀ ਪਊ। ਇੱਕ ਵਾਰ ਮਾਰਕੀਟ ਬਣ ਗਈ, ਫਿਰ ਉਹ 'ਚ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਆਊਗੀ। ਬਾਕੀ ਗਰਮੀਆਂ 'ਚ ਜੇਕਰ ਆਪਾਂ ਆਂਡੇ ਦੇ ਰੇਟ ਦੀ ਗੱਲ ਕਰੀਏ ਤਾਂ ਤਕਰੀਬਨ 8 ਤੋਂ ਲੈ ਕੇ 10 ਰੁਪਏ ਤੱਕ ਬਹੁਤ ਵਧੀਆ ਆਸਾਨੀ ਨਾਲ ਆਂਡਾ ਵਿਕ ਜਾਂਦਾ। ਜੇਕਰ ਆਪਾਂ 10 ਰੁਪਏ ਵੀ ਆਂਡਾ ਦੋਸਤੋ ਵੇਚਦੇ ਹਾਂ ਤਾਂ ਇੱਕ ਮੁਰਗੀ ਇੱਕ ਦਿਨ ਦਾ ਤਕਰੀਬਨ 5 ਕੁ ਰੁਪਏ ਖਾਂਦੀ ਹੈਗੀ, ਵੱਡੀ ਮੁਰਗੀ ਜਿਹੜੀ ਆਪਾਂ ਆਂਡੇ ਵਾਲੀ ਮੁਰਗੀ ਦੀ ਗੱਲ ਕਰੀਏ। ਸੋ ਜੇਕਰ ਆਪਾਂ 10 ਰੁਪਏ ਵੀ ਆਂਡਾ ਵੇਚ ਰਹੇ ਹਾਂ ਤਾਂ ਦੋਸਤੋ ਆਪਾਂ ਨੂੰ ਸਿੱਧੇ ਸਿੱਧੇ ਇੱਕ ਜਿਹੜਾ ਆਂਡੇ 'ਚੋਂ 5 ਰੁਪਏ ਆਪਾਂ ਨੂੰ ਪ੍ਰੋਫਿਟ ਹੁੰਦਾ ਗਾ। ਸੋ ਗਰਮੀਆਂ 'ਚ ਆਂਡੇ ਦਾ ਰੇਟ ਘਟਾ ਦਿਆ ਕਰੋ, ਸਰਦੀਆਂ ਸਟਾਰਟਿੰਗ ਹੋਣ 'ਤੇ ਹੀ ਤੁਸੀਂ ਜਿਹੜਾ ਆਂਡੇ ਦਾ ਰੇਟ ਵਧਾ ਕੇ ਇਹਨਾਂ ਤੋਂ ਤੁਸੀਂ ਚੰਗਾ ਪ੍ਰੋਫਿਟ ਲੈ ਸਕਦੇ ਹੋ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ, ਜਿਹੜੇ ਵੀਰ ਜਾਨਵਰ ਰੱਖਣ ਦੇ ਸ਼ੌਕੀਨ ਨੇਗੇ, ਜਿਹੜੇ ਵੀਰ ਜਾਨਵਰ ਰੱਖਦੇ ਨੇ ਜਾਂ ਪੋਲਟਰੀ ਫਾਰਮਿੰਗ ਦਾ ਕੰਮ ਕਰਦੇ ਨੇ, ਉਹਨਾਂ ਵੀਰਾਂ ਨਾਲ ਸ਼ੇਅਰ ਵੀਡੀਓ ਜ਼ਰੂਰ ਕਰਿਆ ਕਰੋ। ਬਾਕੀ ਅਗਲੀ ਗੱਲ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ ਜਾਂ ਫਿਰ ਤੁਸੀਂ ਕਿਹੜੇ ਏਰੀਏ ਤੋਂ ਆਪਣੀ ਵੀਡੀਓ ਦੇਖ ਦੇਖ ਰਹੇ ਹੋਗੇ। ਆ ਜਿਹੜੇ ਤੁਸੀਂ ਬਲੈਕ ਐਸਟਰਲੋਪ ਬੱਚੇ ਫਿਰਦੇ ਦੇਖ ਰਹੇ ਹੋ, ਇਹ ਆਪਾਂ ਨੇ ਕੱਲ੍ਹ ਹੀ ਲੈ ਕੇ ਆਂਦੇ ਨੇਗੇ। ਇਹ 2.5 ਤੋਂ 3 ਮਹੀਨੇ ਜਿਹੜੀ ਇਹਨਾਂ ਦੀ ਏਜ ਹੈਗੀ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੇ ਬੱਚੇ ਕਿਵੇਂ ਲੱਗੇ, ਪੂਰੇ ਐਕਟਿਵ ਨੇ। ਸੋ ਵੀਡੀਓ ਨੂੰ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਪਣੇ ਨਾਲ ਇਦਾਂ ਹੀ ਪਿਆਰ ਬਣਾਈ ਰੱਖੋ, ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਲਿਆਉਂਦੇ ਰਹਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।